ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਜਥੇਦਾਰ ਕਹਿੰਦਾ ਅਕਾਲ ਤਖਤ ਸਾਹਿਬ ਦਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤਲਬ ਕਰਨ ਤੋਂ ਪਹਿਲਾਂ ਜਿਹੜਾ ਅੱਜ ਤੁਸੀਂ ਵੀਡੀਓ ਔਰ ਜਿਹੜੀ ਖਬਰ ਦੇਖਣ ਜਾ ਰਹੇ ਹੋ ਨਾ, ਯਾਨੀ ਤਖਤਾ ਪਲਟ ਦਿੱਤਾ ਜਥੇਦਾਰ। ਜਥੇਦਾਰ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਕਾਲ ਤਖਤ ਤੇ ਤਲਬ ਕਰਦੇ ਨੇ ਔਰ ਉਸ ਤੋਂ ਪਹਿਲਾਂ ਇੱਕ ਗਵਾਹ ਆ ਜਾਂਦਾ, ਤੇ ਇਸ ਗਵਾਹ ਦਾ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹੜੇ ਗਵਾਹ ਨੇ ਕੱਲੀ ਪੋਲ ਜਥੇਦਾਰਾਂ ਦੀ ਨਹੀਂ ਬਲਕਿ ਨਾਲ ਨਾਲ ਸੁਖਬੀਰ ਸਿੰਘ ਬਾਦਲ ਔਰ ਨਾਲ ਨਾਲ ਡੇਰੇ ਵਾਲੇ ਦੀ, ਯਾਨੀ ਸਰਸੇ ਵਾਲੇ ਬਾਬੇ ਦੀ, ਸਰਸੇ ਵਾਲੇ ਦੇ ਨਾਲ ਇਹਨਾਂ ਦੀ ਕੀ ਸਾਂਢ ਗਾਂਢ ਹੈ, ਅੰਦਰ ਖਾਤੇ ਅਕਾਲ ਤਖਤ ਸਾਹਿਬ ਦੇ ਨਾਂ ਦੇ ਉੱਤੇ ਅਕਾਲ ਤਖਤ ਨੂੰ ਕਿਵੇਂ ਵਰਤਿਆ ਜਾਂਦਾ ਹੈ, ਪੂਰੀ ਕੌਮ ਦੇ ਨਾਲ ਗਦਾਰੀ ਕਿਵੇਂ ਕੀਤੀ ਜਾਂਦੀ ਹੈ, ਪੂਰੀ ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ। ਕਿਉਂਕਿ ਇਹਦੇ ਵਿੱਚ ਜਥੇਦਾਰ ਨੂੰ ਬੇਹੱਦ ਜ਼ਿਆਦਾ ਵੱਡਾ ਝਟਕਾ ਲੱਗ ਗਿਆ। ਇੱਕ ਗਵਾਹ ਨੇ ਗਵਾਹੀ ਦੇ ਦਿੱਤੀ ਹੈ ਕਿ ਮੈਨੂੰ ਜਥੇਦਾਰ ਨੇ ਕਿਹਾ ਕਿ ਤੂੰ ਗਵਾਹੀ ਕਿਉਂ ਭਰ ਦਿੱਤੀ ਹੈ, ਤੈਨੂੰ ਲੋੜ ਕੀ ਸੀ? ਉਹ ਕਹਿੰਦਾ ਵੀ ਮੈਂ ਤਾਂ ਗਵਾਹੀ ਭਰਨੀ ਸੀ, ਮੈਂ ਚਸ਼ਮਦੀਦ ਗਵਾਹਾਂਗਾ ਬੇਅਦਬੀ ਦਾ। ਤਾਂ ਉਹ ਕਹਿੰਦਾ ਤੁਹਾਡੇ ਪਿੰਡ ਦੇ ਵਿੱਚ ਇੰਨੇ ਸਾਰੇ ਲੋਕ ਨੇ, ਉਹ ਨਹੀਂ ਗਵਾਹੀ ਦੇ ਸਕਦੇ? ਪਰ ਉਹ ਕਹਿੰਦਾ ਜੀ ਮੇਰਾ ਤਾਂ ਜ਼ਮੀਰ ਜਾਗਦਾ ਤੇ ਮੈਂ ਇਹ ਗਵਾਹੀ ਦੇਊਂਗਾ। ਤਾਂ ਹੁਣ ਉਹ ਗਵਾਹ ਦੀ ਜ਼ਬਾਨੀ ਤੁਹਾਨੂੰ ਮੈਂ ਇਹਦਾ ਇੱਕ ਵੀਡੀਓ ਸੁਣਾਉਂਗਾ ਕਿ ਉਹਨੇ ਗਵਾਹੀ ਦਰਅਸਲ ਦੇ ਵਿੱਚ ਸਰਸੇ ਵਾਲੇ ਦੇ ਖਿਲਾਫ ਦੇ ਰਿਹਾ ਸੀ, ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਜਥੇਦਾਰ ਦੁਆਰਾ। ਔਰ ਦੂਜੇ ਪਾਸੇ ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਮਾਮਲਾ, ਉਹਨਾਂ ਦੇ ਭੇਤ ਕਿਵੇਂ ਖੁੱਲਦੇ ਆ ਯਾਰ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਖਬਰ। ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹਨਾਂ ਨੇ ਜਿਹੜਾ ਤਲਬ ਕੀਤਾ ਨਾ, ਦਰਅਸਲ ਦੇ ਵਿੱਚ ਇਹਨਾਂ ਦਾ ਪਾਪ ਦਾ ਘੜਾ ਭਰ ਚੁੱਕਿਆ ਸੀ, ਜਿਹੜਾ ਕਿ ਹੁਣ ਉਹ ਬਾਹਰ ਆ ਚੁੱਕਿਆ। ਯਾਨੀ ਮੁੱਖ ਮੰਤਰੀ ਨੂੰ ਤਲਬ ਕਰਨਾ ਸੀ ਔਰ ਗੁਰੂ ਸਾਹਿਬ ਨੇ ਇੱਕ ਐਸੀ ਆਪਣੀ ਰਚਨਾ ਰਚ ਦਿੱਤੀ ਕਿ ਇਹਨਾਂ ਦੀ ਪੋਲ ਵੀ ਖੁੱਲ ਰਹੀ ਹੈ ਔਰ ਇਹਨਾਂ ਦੀਆਂ ਜਿਹੜੀਆਂ ਗਦਾਰੀਆਂ ਚੱਲਦੀਆਂ ਨਾ ਪਿੱਛੇ ਪਰਦੇ ਦੇ, ਉਹ ਤੁਹਾਡੇ ਨਾਲ ਹੁਣ ਸਾਂਝੀਆਂ ਕਰਾਂਗੇ ਕਿ ਆਖਰ ਮਾਮਲਾ ਕੀ ਹੈ। ਸਾਹਮਣੇ ਤੁਹਾਡੇ ਸੱਜ ਧੱਜ ਕੇ ਉਹ ਜਥੇਦਾਰ ਦਿਖਦੇ ਨੇ, ਪਰ ਪਰਦੇ ਦੇ ਪਿੱਛੇ ਮਾਮਲਾ ਕੀ ਚੱਲ ਰਿਹਾ ਉਹ ਸੁਣ ਲਓ ਪਹਿਲਾਂ ਧਿਆਨ ਦੇ ਨਾਲ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਨੂੰ ਅਕਾਲ ਤਖਤ ਤੇ ਪੰਦਰਾਂ ਜਨਵਰੀ ਨੂੰ ਤਲਬ ਕੀਤਾ ਜਾ ਰਿਹਾ, ਉਸ ਤੋਂ ਹੀ ਪਹਿਲਾਂ ਬਿਲਕੁਲ ਸਟੀਕ ਗਵਾਹੀਆਂ ਆ ਰਹੀਆਂ ਨੇ ਔਰ ਉਹਨਾਂ ਦੇ ਖਿਲਾਫ ਆ ਰਹੀਆਂ ਨੇ ਕਿ ਬਾਦਲਾਂ ਨੂੰ ਬਚਾਉਣ ਦੀ ਕੋਸ਼ਿਸ਼ ਔਰ ਸਰਸੇ ਦੇ ਡੇਰਾ ਮੁਖੀ ਰਾਮ ਰਹੀਮ ਦੇ ਨਾਲ ਇਹਨਾਂ ਦਾ ਕੀ ਰਿਸ਼ਤਾ, ਕਿਉਂ ਬਚਾ ਰਹੇ ਸੀ। ਸੁਣੋ।
ਮੈਂ ਮੈਂ ਮਿਲਣ ਮਿਲਣ ਇਸ ਕਰਕੇ ਗਿਆ ਸੀ, ਮੈਂ ਕਿਹਾ ਆਪਾਂ ਬਾਈਪਾਸ ਮਿਲਦੇ ਹੈਗੇ ਆ, ਕੁਦਰਤੀ ਉਹ ਤਾਂ ਮਿਲਿਆ ਨਹੀਂ। ਮੈਂ ਪੁੱਛਿਆ ਜੋ ਸੇਵਾਦਾਰ ਖੜੇ ਹੁੰਦੇ ਆ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਕਰਕੇ ਮਿਲਣਾ ਹੈਗਾ, ਕਹਿੰਦੇ ਉਹ ਤਾਂ ਹੈ ਨਹੀਂ ਇੱਥੇ। ਤੇ ਜਦੋਂ ਮੈਂ ਮੱਥਾ ਟੇਕਣ ਆਪਣਾ ਸਿੱਧਾ ਵੜਿਆ ਦਰਬਾਰ ਸਾਹਿਬ ਨੂੰ, ਉਹ ਕੁਦਰਤੀ ਮੈਨੂੰ ਮਿਲ ਪਿਆ ਇਹ ਹਰਪ੍ਰੀਤ ਸਿੰਘ।
ਮੈਂ ਕਿਹਾ ਜੀ ਮੈਂ ਮੈਂ ਫਤਿਹ ਬਲੇ, ਮੈਂ ਕਿਹਾ ਤੁਹਾਡੇ ਨਾਲ ਗੱਲ ਕਰਨੀ ਆ। ਕਹਿੰਦੇ ਰੁਕੋ ਰੁਕੋ ਇੱਕ ਮਿੰਟ ਰੁਕੋ, ਮੈਂ ਆਉਣਾ। ਮੈਂ ਕਿਹਾ ਮੈਂ ਜੀ ਗੱਲ ਕਰਨੀ ਆ ਤੁਹਾਡੇ ਨਾਲ, ਜ਼ਰੂਰੀ ਕੰਮ। ਇੱਕ ਸਕਿੰਟ ਹੀ ਪੈਰ ਮਿਲਿਆ ਨੀ। ਕਹਿੰਦੇ ਦੱਸੋ। ਮੈਂ ਕਿਹਾ ਜੀ ਐਂ ਕਰਕੇ ਮੈਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਗਵਾਹ ਹੈਗਾ ਮੱਲ ਕਿਤੋਂ, ਸੇਵਕ ਸਿੰਘ ਫੌਜੀ, ਤੇ ਐਂ ਕਰਕੇ ਮੈਂ ਤੁਹਾਨੂੰ ਚਿੱਠੀਆਂ ਵੀ ਪਾਈਆਂ ਸੀ, ਤੁਹਾਨੂੰ ਮਿਲਣਾ ਸੀਗਾ। ਕਹਿੰਦੇ ਕੰਮ ਕੀ ਆ? ਮੈਂ ਕਿਹਾ ਐਂ ਕਰਕੇ ਮੇਰੇ ਮਤਲਬ ਮਦਦ ਕਰੋ ਮਾੜੀ ਮੋਟੀ, ਸਿੰਘ ਦਿਆ ਕਰੋ ਤਰੀਕ ਤੇ। ਮੈਂ ਕਿਹਾ ਲੈ ਜਾਣਾ। ਫਿਰ ਇਹ ਬੋਲਿਆ, ਕਹਿੰਦੇ ਤੈਨੂੰ ਕਿਹਨੇ ਕਿਹਾ ਸੀ ਗਵਾਹੀ ਭਰਨ, ਗਵਾਹੀ ਭਰਨ ਵਾਸਤੇ?
ਇਹ ਗੱਲ ਕੌਣ ਕਹਿੰਦਾ?
ਹਰਪ੍ਰੀਤ ਸਿੰਘ ਜੀ। ਉਹ ਤਾਂ ਮੈਂ ਆ ਕੇ ਪਿੰਡ ਵਿੱਚ ਵੀ ਸੋਸ਼ਲ ਮੀਡੀਆ ਤੇ ਚੱਲੀ ਸੀ ਗੱਲ ਇਹ।
ਨਹੀਂ ਨਹੀਂ ਨਹੀਂ, ਤੁਸੀਂ ਗਵਾਹੀ ਦੇਣਾ ਚਾਹੁੰਦੇ ਸੋ ਵੀ ਇਹ ਮੈਂ ਅੱਖੀਂ ਬੇਅਦਬੀ ਵੇਖੀ ਹੈ, ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਕਹਿੰਦੇ ਵੀ ਤੈਨੂੰ ਗਵਾਹੀ ਦੇਣ ਦੀ ਕੀ ਲੋੜ ਸੀ?
ਹਾਂ, ਕਹਿੰਦੇ ਤੂੰ ਗਵਾਹੀ ਕਿਉਂ ਦਿੱਤੀ, ਕਿਹਨੂੰ ਪੁੱਛ ਕੇ ਗਵਾਹੀ ਦਿੱਤੀ, ਤੈਨੂੰ ਕੀ ਲੋੜ ਸੀਗਾ? ਮੈਂ ਗਵਾਹੀਆਂ ਦਿੰਦੀ ਕਿ ਤੇਰੇ ਪਿੰਡ ਕੋਈ ਹੋਰ ਬੰਦਾ ਨਹੀਂ ਜਿਉਂਦਾ ਸੀਗਾ, ਉਹਨੂੰ ਹੋਰ ਨਹੀਂ ਕਿਸੇ ਨੂੰ ਪਤਾ ਸੀਗਾ? ਮੈਂ ਕਿਹਾ ਸਾਰੇ ਪਿੰਡ ਨੂੰ ਪਤਾ ਜੀ। ਕਹਿੰਦਾ ਫਿਰ ਮੈਂ ਕੀ ਕਰਾਂ, ਖਾਂਦਾ ਹੈਗਾ ਟੱਕਰਾਂ ਮਾਰਦਾ ਰਿਹਾ। ਇੰਨੀ ਗੱਲ ਕਹੀ ਤੇ ਜਥੇਦਾਰ ਸਾਹਿਬ ਚੱਲਦੇ ਬਣੇ। ਫਿਰ ਸੇਵਕ ਸਿੰਘ ਫੌਜੀ ਮੱਥਾ ਟੇਕ ਕੇ ਦਰਬਾਰ ਸਾਹਿਬ ਤੇ ਆਪਾਂ ਵਾਪਸ ਆ ਗਏ।
ਸੁਰਜੀਤ ਸਿੰਘ ਖੋਸਾ ਜੀ, ਜਵਾਬ ਦਿਓ ਮੈਨੂੰ ਹੁਣ ਤੁਸੀਂ ਬਈ ਆਹ ਵੀਰ ਕੈਮਰੇ ਦੇ ਮੂਹਰੇ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਰਿਹਾ ਕਿ ਮੈਂ ਅੱਖੀਂ ਬੇਅਦਬੀ ਵੇਖੀ ਹੈ।
ਆ ਸੁਣ ਲਿਆ ਪੰਜਾਬ ਵਾਲੇ, ਇਹ ਨੀਟੇ ਦੀ ਗੱਲ ਹੈ। ਜਥੇਦਾਰ ਅਕਾਲ ਤਖਤ ਦੇ ਹਰਪ੍ਰੀਤ ਸਿੰਘ, ਉਸ ਬੰਦੇ ਨੇ ਇਹ ਗੱਲ ਕਹੀ ਹੈ ਇਸ ਨੌਜਵਾਨ ਨੂੰ, ਤੇ ਇਹਦਾ ਵੀਡੀਓ ਮੇਰੇ ਕੋਲ ਰਿਕਾਰਡ ਹੈ। ਤਾਂ ਹੁਣ ਪੰਜਾਬ ਦੇ ਲੋਕ ਇਸ ਗੱਲ ਤੋਂ ਅੰਦਾਜ਼ੇ ਲਾਉਣ। ਉਹ ਕਹਿੰਦਾ ਡੇਰੇ ਵਾਲੇ ਦੇ ਖਿਲਾਫ, ਯਾਨੀ ਸਰਸੇ ਵਾਲੇ ਦੇ ਖਿਲਾਫ ਤੂੰ ਗਵਾਹੀ ਕਿਉਂ ਦੇ ਰਿਹਾ ਭਾਈ? ਮਤਲਬ ਕੀ ਹੈ ਇਸ ਗੱਲ ਦਾ? ਹੁਣ ਮੈਂ ਤੁਹਾਨੂੰ ਉੱਥੇ ਲੈ ਕੇ ਜਾਊਂਗਾ। ਇਸ ਗੱਲ ਦਾ ਮਤਲਬ ਇਹ ਹੈ ਕਿ ਜਿਹੜਾ ਸਰਸੇ ਵਾਲਾ ਸਾਧ ਹੈ ਨਾ, ਉਹ ਸਰਕਾਰ ਬਣਾਉਂਦਾ ਸੀ ਬਾਦਲਾਂ ਦੀ, ਤੇ ਬਾਦਲਾਂ ਦੇ ਥੱਲੇ ਚੱਲਦੇ ਨੇ ਇਹ ਜਥੇਦਾਰ, ਕਿਉਂਕਿ ਇਹ ਤਾਂ ਆਲਰੇਡੀ ਪੂਰੇ ਪੰਜਾਬ ਭਰ ਦੇ ਵਿੱਚ ਰੌਲਾ ਪੈ ਰਿਹਾ ਕਿ ਬਾਦਲਾਂ ਦੇ ਕਹਿਣ ਦੇ ਉੱਤੇ ਸਾਰਾ ਧਾਮ ਝਾਮ ਜੋ ਵੀ ਹੁਣ ਮੁੱਖ ਮੰਤਰੀ ਖਿਲਾਫ ਸਾਜਿਆ ਜਾ ਰਿਹਾ, ਉਹ ਸਾਰਾ ਕੁਝ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ ਹੈ। ਤਾਂ ਹੁਣ ਲੋਕ ਪਤਾ ਕਮੈਂਟ ਕੀ ਕਰ ਰਹੇ ਨੇ ਇਹਨਾਂ ਨੂੰ? ਲੋਕ ਕਹਿੰਦੇ ਨੇ ਬਾਦਲਾਂ ਦਾ ਕੁਝ ਨਹੀਂ ਜਾਣਾ, ਗੜਗੱਜ ਸਾਹਿਬ ਤੁਸੀਂ ਫੈਸਲਾ ਗਲਤ ਕਰ ਰਹੇ ਹੋ। ਤੁਸੀਂ ਜਿਹੜੇ ਗੁਰੂ ਦੇ ਤਖਤ ਤੇ ਬਹਿ ਕੇ ਫੈਸਲਾ ਸੁਣਾਉਣੇ ਹੋ ਨਾ, ਉਹ ਨਿੱਜੀ ਤੌਰ ਤੇ ਸੁਣਾ ਰਹੇ ਹੋ, ਉਹ ਬਾਦਲਾਂ ਦੇ ਹੱਕ ਦੇ ਵਿੱਚ ਕਰ ਰਹੇ ਹੋ। ਇਹ ਤੁਹਾਡੀ ਸਿਆਸਤ ਦਾ ਜਿਹੜਾ ਕਰਨ ਦਾ ਹੱਕ ਨਹੀਂ ਹੈ। ਤੁਸੀਂ ਜਥੇਦਾਰ ਹੋ ਅਕਾਲ ਤਖਤ ਸਾਹਿਬ ਦੇ, ਪਰ ਤੁਸੀਂ ਸਿਆਸਤ ਨਹੀਂ ਕਰ ਸਕਦੇ। ਤੁਸੀਂ ਲੀਡਰਬਾਜ਼ੀ ਦੇ ਵਿੱਚ ਉਤਰੇ, ਪੰਜਾਬ ਦੇ ਲੋਕ ਲਾਹਨਤਾਂ ਪਾ ਰਹੇ ਨੇ। ਤਾਂ ਦੂਜੇ ਪਾਸੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਪੁਲਿਸ ਆਪਣੇ ਡੰਡੇ ਦੇ ਨਾਲ ਆਪਣੇ ਡੰਡੇ ਦੇ ਨਾਲ ਐਕਸ਼ਨ ਕਰੂਗੀ, ਔਰ ਜਿਹੜੇ ਤਿੰਨ ਸੌ ਅਠਾਈ ਸਰੂਪਾਂ ਦੇ ਸੋਲਾਂ ਬੰਦੇ ਨਾਮਜ਼ਦ ਨੇ, ਉਹਨਾਂ ਲੋਕਾਂ ਦੇ ਜਦੋਂ ਗਿੱਟੇ ਛਾਂਗੂਗੀ ਨਾ ਪੁਲਿਸ, ਵੈਸੇ ਤਾਂ ਉਹਨਾਂ ਦੇ ਉੱਤੇ ਪਟਾ ਫਿਰ ਰਿਹਾ, ਜਿਹੜੇ ਜਿਹੜੇ ਲੋਕ ਦੋ ਗ੍ਰਿਫਤਾਰ ਕੀਤੇ ਗਏ, ਕਮਲਜੀਤ ਸਿੰਘ ਔਰ ਦੂਜੇ ਪਾਸੇ ਭਾਈ ਸਤਿੰਦਰ ਸਿੰਘ ਕੋਹਲੀ। ਕੋਹਲੀ ਦੇ ਤਾਂ ਹੁਣ ਪਟਾ ਫਿਰ ਰਿਹਾ। ਉਸ ਬੰਦੇ ਨੇ ਜਿਹੜਾ ਸੀਏ ਆ ਬਾਦਲਾਂ ਦਾ, ਉਸ ਬੰਦੇ ਨੇ ਖੁਲਾਸੇ ਕਰਨੇ ਸ਼ੁਰੂ ਕਰ ਦਿੱਤੇ ਨੇ। ਕੱਲ ਜਿਹੜੀ ਪੁਲਿਸ ਦੀ ਰੇਡ ਪੈਂਦੀ ਹੈ ਲੁਧਿਆਣੇ ਦੇ ਵਿੱਚ, ਉਹ ਕੋਹਲੀ ਦੇ ਕਹਿਣ ਤੇ ਪਈ ਹੈ। ਹੋਰ ਕਿਸੇ ਨੂੰ ਕੀ ਪਤਾ ਕਿ ਕਿੱਥੇ ਕੀ ਪਿਆ? ਕੋਹਲੀ ਦੱਸੀ ਜਾਂਦਾ ਕਿ ਭਾਈ ਇੱਥੇ ਇੱਥੇ ਆਹ ਦਫ਼ਤਰ ਹੈ, ਫਲਾਨਾ ਬੰਦਾ ਸਾਡੇ ਨਾਲ ਕੰਟੈਕਟ ਦੇ ਵਿੱਚ ਮੌਜੂਦ ਸੀ। ਸੋ ਇਸ ਕਰਕੇ ਇਸ ਗੱਲਾਂ ਨੂੰ ਪੂਰੇ ਪੰਜਾਬ ਦੀ ਸਿੱਖ ਕੌਮ ਨੇ ਸਮਝ ਲਿਆ। ਜਿਹੜੇ ਨਹੀਂ ਸਮਝੇ ਉਹਨਾਂ ਨੂੰ ਸਮਝਣ ਦੀ ਲੋੜ ਹੈ ਕਿ ਜਿਹੜੇ ਸਰਸੇ ਵਾਲੇ ਸਾਧ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਵਾ ਦਿੱਤੀ, ਜਿਹੜੇ ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਪੂਰੇ ਪੰਜਾਬ ਦੇ ਦਿਲਾਂ ਦੇ ਵਿੱਚ ਅੱਜ ਅੱਗ ਦਹਿਕ ਰਹੀ ਹੈ, ਉਹ ਲੋਕ ਜਿਹੜੇ ਸਿੱਖ ਵੀ ਨਹੀਂ ਹੈਗੇ ਉਹ ਲੋਕ ਵੀ ਕਹਿ ਰਹੇ ਨੇ, ਕਹਿੰਦੇ ਯਾਰ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਬਹੁਤ ਵੱਡਾ ਮਾਮਲਾ। ਉਹ ਲੋਕ ਵੀ ਇਸ ਗੱਲ ਦੇ ਹੱਕ ਦੇ ਵਿੱਚ ਹਾਮੀ ਭਰ ਰਹੇ ਆ ਕਿ ਗੁਰੂ ਸਾਹਿਬ ਦੇ ਅੰਗ ਆ ਨਾ ਜਿਹੜੇ, ਉਹ ਲੁਕੋਏ ਗਏ, ਵੇਚੇ ਗਏ, ਪਾੜੇ ਗਏ, ਕਿੱਥੇ ਗਏ, ਇਹਨਾਂ ਨੂੰ ਵਾਪਸ ਲਿਆਉਣ ਦਾ ਕੰਮ ਪ੍ਰਸ਼ਾਸਨ ਦਾ, ਸਰਕਾਰ ਦਾ। ਜੇਕਰ ਸਰਕਾਰ ਹੁਣ ਕੁਝ ਕਰ ਰਹੀ ਹੈ, ਉਹਨੂੰ ਕਹਿੰਦੇ ਜੀ ਅਸੀਂ ਤਾਂ ਤੁਹਾਡਾ ਸਹਿਯੋਗ ਹੀ ਨਹੀਂ ਕਰਨਾ, ਅਸੀਂ ਤਾਂ ਤੁਹਾਨੂੰ ਕੁਝ ਦੱਸਣਾ ਹੀ ਹੈ ਨਹੀਂ। ਇਹਦਾ ਮਤਲਬ ਗੁਰੂ ਸਾਹਿਬ ਦੇ ਅੰਗ ਜਾਂਦੇ ਆ ਜਾਣ ਦੇ, ਗੁਰੂ ਸਾਹਿਬ ਦੇ ਸਰੂਪ ਜਾਂਦੇ ਆ ਜਾਣ ਦੇ, ਉਹ ਗੁੰਮ ਗਏ ਚਾਹੇ ਪਾੜ ਤੇ। ਦਰਅਸਲ ਦੇ ਵਿੱਚ ਇਹਨਾਂ ਨੇ ਆਪ ਨੇ ਹੀ ਕੀਤਾ, ਇਹਨਾਂ ਨੇ ਕੀਤਾ। ਹੁਣ ਉਹ ਆਪ ਕਿਉਂ ਦੱਸਣਗੇ ਕਿ ਸਰੂਪ ਇੱਥੇ ਗਏ ਨੇ? ਉਹ ਤਾਂ ਹੁਣ ਪੁਲਿਸ ਮਨਾਊਗੀ ਕਿ ਭਾਈ ਆਹ ਤੁਸੀਂ ਕਿੱਥੇ ਲਿਆਂਦੇ, ਕਿਵੇਂ ਕੀਤਾ, ਕੀ ਨਹੀਂ ਕੀਤਾ। ਪਰ ਜਿਹੜੇ ਮਾਮਲੇ ਦੇ ਅੰਦਰ ਹੁਣ ਪੰਜਾਬ ਦੀ ਪੁਲਿਸ ਐਕਸ਼ਨ ਕਰੂਗੀ ਨਾ, ਨਾ ਤਾਂ ਉਹਨੂੰ ਗੜਗੱਜ, ਨਾ ਸੁਖਬੀਰ ਸਿੰਘ ਬਾਦਲ, ਕੋਈ ਨਹੀਂ ਰੋਕ ਸਕਦਾ। ਕਿਉਂ? ਕਿਉਂਕਿ ਉਹ ਕੱਲੀ ਪੁਲਿਸ ਦਾ ਵੀ ਮਾਮਲਾ ਨਹੀਂ ਹੈ ਤੇ ਨਾ ਹੀ ਕੱਲੀ ਸਰਕਾਰ ਦਾ ਮਾਮਲਾ, ਦਰਅਸਲ ਦੇ ਵਿੱਚ ਪੂਰੀ ਪੰਜਾਬੀਅਤ ਦਾ, ਸਿੱਖ ਕੌਮ ਦਾ ਤੇ ਪੂਰੇ ਸਮੁੱਚੇ ਪੰਜਾਬ ਦਾ, ਯਾਨੀ ਪੂਰਾ ਪੰਜਾਬ ਕਹਿ ਰਿਹਾ ਕਿ ਤੁਸੀਂ ਐਕਸ਼ਨ ਕਰੋ, ਅਸੀਂ ਤੁਹਾਡੇ ਨਾਲ ਆ। ਨਿਹੰਗ ਸਿੰਘ ਜਥੇਬੰਦੀਆਂ ਤਾਂ ਇੱਥੋਂ ਤੱਕ ਕਹਿ ਰਹੀਆਂ ਭਗਵੰਤ ਸਿੰਘ ਮਾਨ ਨੂੰ, ਕਹਿੰਦੇ ਡਾਂਗ ਚੱਕੋ, ਅਸੀਂ ਤੁਹਾਡੇ ਨਾਲ। ਯਾਨੀ ਸਿੱਧੇ ਤੌਰ ਤੇ ਕਹੀਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਤੌਰ ਤੇ ਤਾਂ ਸਹੀ ਕਰ ਰਹੇ ਨੇ, ਪਰ ਜਿਹੜੇ ਲੋਕ ਬਾਰ-ਬਾਰ ਇਹ ਗੱਲ ਕਹਿੰਦੇ ਨਾ ਕਿ ਅਸੀਂ ਤਾਂ ਤਿੰਨ ਸੌ ਅਠਾਈ ਸਰੂਪ ਗੁੰਮਦੇ ਆ ਗੁੰਮ ਜਾਣ ਦੇ, ਗਵਾਚਦੇ ਆ ਗਵਾਚ ਜਾਣ ਦੇ, ਪਰ ਅਸੀਂ ਤਾਂ ਬਾਦਲਾਂ ਦੇ ਕਹਿਣ ਦੇ ਉੱਤੇ ਹੀ ਚੱਲਾਂਗੇ। ਪਰ ਲੋਕ ਉਲਟਾ ਭਾਈ ਦੂਜੇ ਪਾਸੇ ਉਹਨਾਂ ਨੂੰ ਨਸੀਹਤ ਦੇ ਰਹੇ ਨੇ, ਕਹਿੰਦੇ ਉਹਨਾਂ ਦਾ ਕੋਈ ਜਾਣਾ ਨਹੀਂ ਤੇ ਤੁਹਾਡਾ ਕੱਖ ਰਹਿਣਾ ਨਹੀਂ। ਇਹ ਗੱਲਾਂ ਲੋਕਾਂ ਦੇ ਵਿੱਚੋਂ ਆ ਰਹੀਆਂ ਨੇ। ਅੱਗੇ ਤੁਹਾਡਾ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।